ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਦੁਬਾਰਾ ਲੈ ਕੇ ਆਏ ਤੁਹਾਡੇ ਵਾਸਤੇ VELVET ਸਿਲਕ ਦੇ ਵਿੱਚ ਸੂਟ, ਮੈਚਿੰਗ ਸੂਟ ਰਹਿਣਗੇ ਜੀ, ਦੁਬਾਰਾ ਰੀਸਟਾਕ ਕੀਤੇ ਆ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੋ ਮੇਰੀਆਂ ਭੈਣਾਂ ਨਵੀਆਂ ਮੇਰੇ ਚੈਨਲ ਨੂੰ ਦੇਖ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਜ਼ਰੂਰ ਬੈਲ ਆਈਕਨ ਬਟਨ ਪ੍ਰੈਸ ਕਰਿਓ। ਜੇਕਰ ਤੁਸੀਂ ਬੈਲ ਆਈਕਨ ਬਟਨ ਪ੍ਰੈਸ ਕਰੋਗੇ ਤਾਂ ਤੁਹਾਨੂੰ ਮੇਰੀ ਦੂਸਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲੂਗਾ। ਠੀਕ ਹੈ ਜੀ, ਜੇਕਰ ਤੁਸੀਂ ਬੈਲ ਆਈਕਨ ਬਟਨ ਨਹੀਂ ਪ੍ਰੈਸ ਕਰੋਗੇ, ਫਿਰ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਨਹੀਂ ਮਿਲਣਾ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਮੇਰੀ ਸ਼ਾਪ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪੈਣਾ ਜੀ। ਠੀਕ ਹੈ ਜੀ, ਕਈ ਮੇਰੀਆਂ ਭੈਣਾਂ ਨੀਚੇ ਦੀ ਆ ਜਾਂਦੀਆਂ ਪੁਲ ਦੇ, ਪਰ ਸੈਂਟਰ ਦੇ ਵਿੱਚ ਰੇਲਵੇ ਲਾਈਨਾਂ ਹੋਣ ਕਰਕੇ ਦੇਖੋ ਜੀ ਤੁਸੀਂ ਨਹੀਂ ਆ ਸਕਦੇ, ਕ੍ਰਾਸ ਕਰਨੀਆਂ ਪੈਂਦੀਆਂ। ਉੱਪਰ ਦੀ ਆਣਾ ਜੀ, ਓਵਰ ਬ੍ਰਿਜ ਦੇ ਉੱਪਰ ਦੀ ਆ ਕੇ ਓਵਰ ਬ੍ਰਿਜ ਦੇ ਉਹਦੀ ਵਾਪਸ ਪੁਲ ਦੇ ਨੀਚੇ ਆਉਣਾ ਜੀ, ਲੈਫਟ ਸਾਈਡ ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨਾਲ ਨਾਲ, ਤਾਂ ਜੋ ਸਭ ਤੋਂ ਪਹਿਲਾਂ ਗਲੀ ਮੁੜਨੀ ਹੈ ਜੀ, ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਪਹਿਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਆ, ਜਿਹੜਾ ਇਹਦਾ ਬੇਸ ਰਹਿਣ ਵਾਲਾ ਬਲੂ ਬੇਸ ਹੈ। VELVET ਟੱਚ ਦੇ ਵਿੱਚ ਸੂਟ ਲੈ ਕੇ ਆਏ। ਪਹਿਲਾਂ ਵੀ ਅਸੀਂ ਸੂਟ ਲੈ ਕੇ ਆਏ ਸੀ ਤੇ ਕਾਫੀ ਮੇਰੇ ਭੈਣਾਂ ਨੇ ਪਸੰਦ ਕੀਤੇ ਸੀ, ਦੁਬਾਰਾ ਰੀਸਟਾਕ ਕੀਤੇ ਆ ਜੀ। ਪਹਿਲਾਂ ਬਲੂ ਕਲਰ ਆਊਗਾ, ਨਾਲ ਰਹੂਗੀ ਜੀ ਮੈਚਿੰਗ ਬਾਟਮ। ਅੱਜ ਇਹਦਾ ਪ੍ਰਾਈਸ ਰਹਿਣਾ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਸ਼ਿਪਿੰਗ ਚਾਰਜ ਐਕਸਟਰਾ ਰਹਿਣ ਵਾਲਾ ਜੀ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ ਜੀ, ਬਲੂ ਕਲਰ ਦੇ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਬਲੂ ਕਲਰ ਦੇ ਵਿੱਚ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟਾਂ ਵਿੱਚ ਰਹਿਣਗੇ। ਲਓ ਜੀ, ਇਹ ਬਲੈਕ ਆਊਗਾ, ਇਹ ਬਲੈਕ ਹੀ ਤੁਹਾਨੂੰ ਬਾਟਮ ਮਿਲੂਗੀ ਤੇ ਬਲੈਕ ਹੀ ਸ਼ਰਟ ਮਿਲਣੀ ਆ। ਠੀਕ ਹੈ ਜੀ, ਬਹੁਤ ਸੋਹਣੇ BADHNI ਪ੍ਰਿੰਟ ਦੇ ਵਿੱਚ ਬਣਿਆ ਹੋਇਆ ਬਲੈਕ ਸੂਟ, ਤੇ ਇਹ ਵਾਲੀ ਤੁਸੀਂ ਬਲੈਕ ਬਾਟਮ ਵੀ ਲੈ ਸਕਦੇ ਹੋ। ਦੇਖੋ ਜੀ, ਤੁਹਾਨੂੰ ਦਿਖਾ ਦਿੰਦੇ ਆ। ਲਓ, ਬਹੁਤ ਸੋਹਣਾ ਬਣਿਆ ਹੋਇਆ BADHNI ਵਿੱਚ, ਤੇ ਬਲੈਕ ਬਾਟਮ ਵੀ ਲੈ ਸਕਦੇ ਹੋ ਜੇਕਰ ਤੁਸੀਂ ਇਹਦੇ ਨਾਲ ਐਦਾਂ ਦੀ ਸਕਿਨ ਬੇਸ ਦੇ ਵਿੱਚ ਬਾਟਮ ਲੈਣਾ ਚਾਹੁੰਦੇ ਹੋ। ਕਈ ਮੇਰੀਆਂ ਭੈਣਾਂ ਨੂੰ ਬਲੈਕ ਨਹੀਂ ਪਸੰਦ ਹੁੰਦੀ, ਤਾਂ ਐਦਾਂ ਸਕਿਨ ਬੇਸ ਦੇ ਵਿੱਚ ਵੀ ਤੁਸੀਂ ਬਾਟਮ ਲੈ ਸਕਦੇ ਹੋ, ਨਾਲ ਐਦਾਂ ਦਾ ਸਕਿਨ ਬੇਸ ਦੇ ਵਿੱਚ ਪਲੇਨ ਦੁਪੱਟਾ ਲੈ ਸਕਦੇ ਹੋ ਸਾਡੇ ਕੋਲ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ ਜੀ, ਮਜੈਂਟਾ ਸ਼ੇਡ ਦੇ ਵਿੱਚ ਆਊਗਾ, BADHNI ਪ੍ਰਿੰਟ ਦੇ ਵਿੱਚ ਹੈ, VELVET ਟੱਚ ਹੈ। ਚੈੱਕ ਕਰੋ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਦੇਖੋ, ਸਟੱਫ ਬਹੁਤ ਫਾਈਨ ਹੈ, ਕਿਸੇ ਤਰ੍ਹਾਂ ਦਾ ਕੋਈ ਚੁਭਣ ਵਾਲਾ ਸਟੱਫ ਨਹੀਂ ਹੈ। ਸਾਰੀਆਂ ਭੈਣਾਂ ਨੇ ਬਾਈ ਕੀਤਾਗਾ, ਚੁਭਣ ਵਾਲਾ ਨਹੀਂ ਹੈ, ਬਿਲਕੁਲ ਸੌਫਟ ਮੁਲਾਇਮ ਹੈ ਨਾ, ਮੁਲਾਇਮ ਸਟੱਫ ਹੈ ਜੀ। ਤਾਂ ਤੁਸੀਂ ਜੇ ਇਹਨੂੰ ਬਾਈ ਕਰੋਗੇ ਤੁਹਾਨੂੰ ਪਤਾ ਲੱਗੂਗਾ, ਬਹੁਤ ਹੀ ਮੁਲਾਇਮ ਰਹਿਣ ਵਾਲਾ। ਪ੍ਰਾਈਸ ਇਹਦੀ 800 ਰੁਪਏ ਰਹਿਣ ਵਾਲੀ ਹੈ। ਠੀਕ ਹੈ ਜੀ, ਅਗਲਾ ਦੇਖੋ ਜੀ। ਲਓ, ਇਹ ਆਊਗਾ ਜੀ ਕਾਫੀ ਕਾਪਰ ਜਿਹੀ ਸ਼ੇਡ ਵਿੱਚ, ਕਾਫੀ ਕਾਪਰ ਸ਼ੇਡ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਦੇਖੋ ਜੀ, ਬਹੁਤ ਪਿਆਰਾ ਲੱਗਣਾ ਹੈ। ਐਦਾਂ ਦੀ ਨਾਲ ਤੁਸੀਂ ਸਾਡੇ ਕੋਲੋਂ ਦੁਪੱਟਾ ਵੀ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਦੁਪੱਟਾ ਲੈ ਸਕਦੇ ਹੋ ਐਦਾਂ ਦਾ। ਲਓ ਜੀ, ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, 800 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ।
ਅਗਲਾ ਸੂਟ ਚੈੱਕ ਕਰੋ ਜੀ, ਇਹ ਮਹਿਰੂਨ ਚ ਆਊਗਾ। ਲਓ, ਇਹ ਮਹਿਰੂਨ ਕਲਰ ਚ ਵਿੱਚ ਆਣਾ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਨਾਲ ਹੀ ਤੁਹਾਨੂੰ VELVET ਟੱਚ ਦੇ ਵਿੱਚ ਹੀ ਜਿਹੜੀ VELVET ਸਿਲਕ ਹੈ, VELVET ਸਿਲਕ ਵਿੱਚ ਹੀ ਬਾਟਮ ਮਿਲਣੀ ਹੈ ਤੇ ਸ਼ਰਟ ਵੀ ਤੁਹਾਨੂੰ VELVET ਦੇ ਵਿੱਚ ਹੀ ਰਹਿਣੀ ਹੈ। ਮਹਿਰੂਨ ਕਲਰ ਦੇ ਵਿੱਚ ਆਉਣਾ, ਬਹੁਤ ਪਿਆਰਾ ਪਿਆਰਾ ਪੀਸ ਰਹਿਣ ਵਾਲਾ, ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਰਹਿਣ ਵਾਲੀ ਹੈ। ਅਗਲਾ ਸੂਟ ਚੈੱਕ ਕਰੋ ਜੀ, ਰਾਇਲ ਬਲੂ ਦੇ ਵਿੱਚ ਹੈ, BADHNI ਪ੍ਰਿੰਟ ਦੇ ਵਿੱਚ ਆਊਗਾ। ਲਓ ਜੀ, ਰਾਇਲ ਬਲੂ ਕਲਰ ਆਊਗਾ, BADHNI ਪ੍ਰਿੰਟ ਆਊਗਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਲਓ, VELVET ਸਿਲਕ ਵਿੱਚ ਬਾਟਮ ਰਹਿਣੀ ਹੈ, ਬਿਲਕੁਲ VELVET ਸਿਲਕ ਦੇ ਵਿੱਚ ਹੀ ਸ਼ਾਰਟ ਪੀਸ ਰਹਿਣ ਵਾਲਾ ਜੀ, BADHNI ਪ੍ਰਿੰਟ ਦੇ ਵਿੱਚ ਰਾਇਲ ਬਲੂ ਕਲਰ ਆਉਣ ਵਾਲਾ। ਕਲਰ ਚੈੱਕ ਕਰੀ ਚਲੋ, ਜਿਹੜਾ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਸਕਦੇ ਹੋ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਆਊਗਾ ਵਾਈਨ ਸ਼ੇਡ ਦੇ ਵਿੱਚ, ਵਾਈਨ ਸ਼ੇਡ ਦੇ ਵਿੱਚ ਆਣਾ ਜੀ, ਬਹੁਤ ਪਿਆਰਾ ਜਿਹਾ ਪੀਸ ਰਹਿਣਾ। ਜੇਕਰ ਤੁਸੀਂ ਵਾਈਨ ਸ਼ੇਡ ਨਾਲ ਐਦਾਂ ਸਕਿਨ ਬੇਸ ਦੇ ਵਿੱਚ ਬਾਟਮ ਲਗਾਉਣਾ ਚਾਹੁੰਦੇ ਹੋ ਹਨਾ, ਕਈ ਜ਼ਿਆਦਾ ਵਾਈਨ ਨਹੀਂ ਪਸੰਦ ਕਰਦੇ ਪ੍ਰੋਪਰ ਆਲ ਓਵਰ ਸੂਟ ਹਨਾ, ਤੇ ਐਦਾਂ ਸਕਿਨ ਬੇਸ ਦੇ ਵਿੱਚ ਬਾਟਮ ਵੀ ਤੁਸੀਂ ਲਗਵਾ ਸਕਦੇ ਹੋ। ਜੇਕਰ ਤੁਸੀਂ ਮੈਚਿੰਗ ਬਾਟਮ ਸੇਮ ਲੈਣਾ ਚਾਹੁੰਦੇ ਹੋ ਤਾਂ ਸੇਮ ਲੈ ਕੇ ਤੁਸੀਂ ਇਹ ਸੂਟ ਲੈ ਸਕਦੇ ਹੋ। ਪ੍ਰਾਈਸ ਰਹਿਣ ਵਾਲੀ ਇਹਨਾਂ ਸੂਟਾਂ ਦੀ 800। ਠੀਕ ਹੈ ਜੀ। ਅਗਲਾ ਸੂਟ ਆਊਗਾ ਜੀ ਗ੍ਰੀਨ, ਸੌਰੀ, ਇਹ ਵਾਲਾ ਆਊਗਾ ਜੀ ਗ੍ਰੇ ਕਲਰ ਦੇ ਵਿੱਚ। ਲਓ, ਇਹ ਗ੍ਰੇ ਕਲਰ ਦੇ ਵਿੱਚ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਚੈੱਕ ਕਰੋ ਜੀ, ਗ੍ਰੇ ਕਲਰ ਵਿੱਚ ਆਊਗਾ ਜੀ, ਬਹੁਤ ਸੋਹਣਾ ਬਣਨਾ ਸੂਟ ਜਦੋਂ ਤੁਸੀਂ ਬਣਾਓਗੇ ਇਹਨੂੰ, ਥੋੜਾ ਜਿਹਾ ਇਹਨੂੰ ਬਣਾ ਲਓ ਜੀ, ਪਾਕਿਸਤਾਨੀ ਲੁੱਕ ਵਿੱਚ ਬਣਾ ਲਓ, ਬਹੁਤ ਸੋਹਣਾ ਸੂਟ ਬਣ ਜਾਣਾ ਤੁਹਾਡਾ ਰੈਡੀ ਹੋ ਕੇ। ਪ੍ਰਾਈਸ ਸਿਰਫ ਰਹਿਣੀ ਇਹਨਾਂ ਸੂਟਾਂ ਦੀ 800 ਰੁਪਏ। ਲਓ ਜੀ, ਚੈੱਕ ਕਰੋ ਅਗਲਾ ਸੂਟ। ਲਓ ਜੀ, ਇਹ ਵੀ ਬੜਾ ਨਵਾਂ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ ਵਾਲੇ ਸੂਟ ਦਾ, ਗ੍ਰੀਨ ਜਿਹਾ। ਦੇਖੋ ਇਹਨੂੰ, ਕਲਰ ਬਹੁਤ ਪਿਆਰਾ ਰਹਿਣ ਵਾਲਾ ਗ੍ਰੀਨ ਜਿਹੀ ਸ਼ੇਡ ਦੇ ਵਿੱਚ ਹੈ ਨਾ, ਮੂੰਗੀਆ ਗ੍ਰੀਨ ਸ਼ੇਡ ਆਂਦਾ, ਬਹੁਤ ਸੋਹਣਾ ਰਹਿਣ ਵਾਲਾ। ਇਹ ਵਾਲੀ ਰਹਿਣੀ ਹੈ ਨਾਲ ਇਹਦੇ ਬਾਟਮ। ਲਓ, ਬਹੁਤ ਜੀ ਥੋੜਾ ਜਿਹਾ ਬਾਟਮ ਦਾ ਕਲਰ ਮੈਚ ਨਹੀਂ ਹੋ ਰਿਹਾ, ਪਰ ਪ੍ਰੋਪਰ ਮੈਚ ਹੈ ਜੀ। ਵੀਡੀਓ ਦੇ ਵਿੱਚ ਕਈ ਵਾਰੀ ਸ਼ਾਈਨ ਦਾ ਫਰਕ ਪੈ ਰਹਿੰਦਾ, ਪਰ ਬਾਟਮ ਪ੍ਰੋਪਰ ਮੈਚ ਹੈ, ਬਹੁਤ ਸੋਹਣਾ ਸੂਟ ਰਹਿਣ ਵਾਲਾ ਮੈਚਿੰਗ। ਠੀਕ ਹੈ ਜੀ। ਇਹ ਵਾਲਾ ਆਊਗਾ ਜੀ ਮਹਿਰੂਨ। ਲਓ, ਇਹ ਮਹਿਰੂਨ ਦਾ ਦੂਸਰਾ ਪ੍ਰਿੰਟ ਆ ਗਿਆ ਨਾ, ਇੱਕ ਪ੍ਰਿੰਟ ਤੁਹਾਨੂੰ ਪਹਿਲਾਂ ਦਿਖਾ ਚੁੱਕੀ ਆ, ਇਹ ਅਲੱਗ ਤੋਂ ਪ੍ਰਿੰਟਿੰਗ ਹੈ ਮਹਿਰੂਨ ਦੀ। ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ। ਚੈੱਕ ਕਰੋ, ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ ਰਹਿਣ ਵਾਲੀ ਹੈ ਮਹਿਰੂਨ ਦੀ। ਠੀਕ ਹੈ ਜੀ। ਪ੍ਰਾਈਸ ਇਹਦੀ ਤੁਹਾਨੂੰ ਦੇ ਰਹੇ ਹਾਂ ਸਿਰਫ 800 ਰੁਪਏ। 800 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ, VELVET ਸਿਲਕ ਦੇ ਵਿੱਚ ਪ੍ਰਿੰਟਿੰਗ ਮੈਚਿੰਗ ਸੂਟ। ਲਓ ਹਾਂਜੀ, ਇਹ ਵਾਲਾ ਚੈੱਕ ਕਰੋ ਜੀ, ਮਹਿੰਦੀ ਕਲਰ ਆਊਗਾ, ਮਹਿੰਦੀ ਕਲਰ ਹੈ, ਮਹਿੰਦੀ ਫੰਕਸ਼ਨ ਤੇ ਪਾਉਣ ਲਈ ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ, ਮਹਿੰਦੀ ਕਲਰ ਦੇ ਵਿੱਚ ਆਊਗਾ। ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਮਹਿੰਦੀ ਕਲਰ ਦੀ। ਲਓ ਜੀ, ਇਹ ਕਾਫੀ ਬੇਸ ਦੇ ਵਿੱਚ ਆਣਾ ਜੀ, ਇਹਦੀ ਪ੍ਰਿੰਟਿੰਗ ਵੀ ਬਹੁਤ ਪਿਆਰੀ ਹੈ, ਇਹ ਮੈਚਿੰਗ ਰਹੂਗੀ ਜੀ। ਲਓ, ਕਾਫੀ ਬੇਸ ਦੇ ਵਿੱਚ ਆਣਾ, ਇਹ ਰਹੂਗੀ ਮੈਚਿੰਗ ਬਾਟਮ, ਬਹੁਤ ਸੋਹਣੀ ਮੈਚਿੰਗ ਹੈ ਜੀ ਇਹ ਵਾਲੇ ਸੂਟ ਦੀ। ਦੇਖੋ, ਜ਼ਿਆਦਾ ਆਪਾਂ ਕਾਫੀ ਬਾਟਮ ਵੀ ਨਹੀਂ ਲਗਾ ਸਕਦੇ, ਜੇਕਰ ਤੁਸੀਂ ਕਾਫੀ ਬਾਟਮ ਲੈਣਾ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋ, ਪਰ ਇਹ ਵਾਲੀ ਮੈਚਿੰਗ ਜ਼ਿਆਦਾ ਅੱਛੀ ਹੈ। ਬਹੁਤ ਪਿਆਰਾ ਜਿਹਾ ਸੂਟ ਬਣਨਾ ਜੀ ਬਣ ਕੇ।
ਲਓ, ਇਹ ਆਊਗਾ ਜੀ ਨੇਵੀ ਬਲੂ। ਲਓ ਜੀ, ਨੇਵੀ ਬਲੂ ਦੇ ਵਿੱਚ ਲੈ ਸਕਦੇ ਹੋ ਤੁਸੀਂ BADHNI ਪ੍ਰਿੰਟ ਦੇ ਵਿੱਚ। ਲਓ, ਬਹੁਤ ਸੋਹਣਾ ਸੂਟ ਬਣਦਾ ਜੀ BADHNI ਪ੍ਰਿੰਟ ਵਿੱਚ ਤੁਸੀਂ ਨੇਵੀ ਬਲੂ ਬਣਾਇਆ। ਐਦਾਂ ਦਾ ਤੁਸੀਂ ਨਾਲ ਸਾਡੇ ਕੋਲ ਦੁਪੱਟਾ ਵੀ ਲੈ ਸਕਦੇ ਹੋ ਨੇਵੀ ਬਲੂ ਦੇ ਵਿੱਚ ਪਲੇਨ, ਤੇ ਇਹ ਵਾਲੀ ਰਹਿਣੀ ਆ ਬਾਟਮ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 800 ਰੁਪਏ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ। ਲਓ, ਇਹ ਆਊਗਾ BADHNI ਦੇ ਵਿੱਚ ਮਜੈਂਟਾ ਸ਼ੇਡ ਦੇ ਵਿੱਚ, BADHNI ਦੇ ਵਿੱਚ ਮਜੈਂਟਾ ਸ਼ੇਡ ਦੇ ਵਿੱਚ ਆਉਣਾ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ BADHNI ਦੇ ਵਿੱਚ। ਪ੍ਰਿੰਟ ਦੇਖੋ, ਸਟੱਫ ਤਾਂ ਬਹੁਤ ਫਾਈਨ ਹੈ, ਬਿਲਕੁਲ ਬਹੁਤ ਸੌਫਟ ਸਟੱਫ ਰਹਿਣ ਵਾਲਾ, ਠੀਕ ਹੈ ਜੀ, ਬਿਲਕੁਲ ਓਰੀਜਨਲ ਵਾਲਾ, ਠੀਕ ਹੈ ਜੀ। ਬਿਲਕੁਲ ਓਰੀਜਨਲ ਵਾਲਾ ਸੌਫਟ ਸਟੱਫ ਤੁਹਾਡੇ ਵਾਸਤੇ ਲੈ ਕੇ ਆਇਆ, ਮੈਚਿੰਗ ਸੂਟ, ਫਰੈਸ਼ ਸੂਟ ਰਹਿਣ ਵਾਲੇ ਆ ਜੀ। ਦੇਖੋ ਜੀ, ਇਹ ਆਊਗਾ ਜੀ ਮਹਿੰਦੀ, ਇਹਦੀ ਪ੍ਰਿੰਟਿੰਗ ਅਲੱਗ ਤੋਂ ਹੈ, ਠੀਕ ਹੈ ਜੀ। ਦੋ ਕਲਰ ਦਿਖਾਇਆ ਤੁਹਾਨੂੰ ਮਹਿੰਦੀ ਦੇ ਵਿੱਚ, ਇਹਦੀ ਪ੍ਰਿੰਟਿੰਗ ਅਲੱਗ ਤੋਂ ਰਹਿਣ ਵਾਲੀ ਹੈ ਮਹਿੰਦੀ ਦੀ, ਤੇ ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਮਹਿੰਦੀ ਵਾਲਾ। ਸੇਮ ਇਹੀ ਡਿਜ਼ਾਈਨ ਦੇ ਵਿੱਚ ਆਊਗਾ ਸਾਡੇ ਕੋਲ ਬਲੂ ਕਲਰ ਦੇ ਵਿੱਚ, ਤੇ ਬਲੂ ਕਲਰ ਵੀ ਬਹੁਤ ਸੋਹਣਾ ਰਹਿਣਾ ਜੀ। ਲਓ, ਇਹ ਬਲੂ ਕਲਰ ਦੇ ਵਿੱਚ ਪ੍ਰਿੰਟ ਆਣਾ, ਇਹ ਨਾਲ ਤੁਸੀਂ ਲੈ ਸਕਦੇ ਹੋ ਇਹਦੇ ਨਾਲ ਮੈਚਿੰਗ ਬਾਟਮ ਬਲੂ ਕਲਰ ਦੀ। ਬਹੁਤ ਸੋਹਣਾ ਬਣਨਾ ਜੀ ਬਲੂ ਕਲਰ, ਕਿਉਂਕਿ ਪਾਇਆ ਹੋਇਆ ਬਲੂ ਕਲਰ ਸਭ ਦੇ ਬਹੁਤ ਅੱਛਾ ਲੱਗਦਾ ਨਾ। ਨੇਵੀ ਬਲੂ ਕਲਰ ਦੇਖੋ ਹਰ ਇੱਕ ਹੀ ਪਸੰਦ ਕਰਦਾ ਵੀ ਨੇਵੀ ਬਲੂ ਆਪਾਂ ਪਾਉਣੇ ਆ, ਤੇ ਕਲਰ ਵੀ ਬੜਾ ਨਿਖਰ ਕੇ ਜਿਹਾ ਆਉਂਦਾ ਹਰ ਇੱਕ ਦਾ ਨੇਵੀ ਬਲੂ ਦੇ ਵਿੱਚ, ਤੇ ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਹ ਸਨ ਸਾਡੇ VELVET ਟੱਚ ਦੇ ਵਿੱਚ ਸੂਟ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੀ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੀ ਅਗਲੀ ਕਲੈਕਸ਼ਨ ਦੇਖਣੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।